ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਸੰਗਤ ਨੂੰ ਰੈਂਕ ਦੀ ਹੈ ਕਿ ਲਈ ਆਪ ਸਭ ਸੰਗਤਕਾਰ ਪਲੀ ਆਪ ਜਾਣ ਦੇ ਕੋ ਨੂੰ ਕਿ ਸਿੱਖ ਸਗਾ ਚੀ ਲੋ ਦੇ ਭਾਈ ਜਾਨਸ ਜੀ ਸਹਿਜ ਜੀ ਜਿਨ੍ਹਾਂ ਦੇ ਪੁਸ਼ਕੇ ਦੀ ਨੀ ਪੋਸਟ ਸੋਸ਼ਲ ਮੀਡੀਆ ਤੇ ਆਪਣੀ ਚੋਤੀ ਪਛਾਣਿਤ ਤੌਰ ਤੇ ਵਿਆਪਕੀ ਫਾਈ ਹੋਈ ਸੀ ਇਹ ਬੱਚੀ ਦੇ ਦਾ ਵਾਸਤੇ ਸੰਗਤ ਜਿਹੜੀ ਹੈ ਉਸ ਸਮੇਂ ਤੱਕ ਰਹੀ ਕਿਉਂਕਿ ਇਸ ਬੱਚੀ ਦਾ ਬਾਪ ਉਹ ਵੀ ਪਿਛਲੇ ਸੰਗਤ ਚਲਾਈ ਕਰ ਚੁੱਕਾ ਹੈ ਬਾਪ ਜਾਂਸੀ ਦੇ ਬੋਰਾ ਨੇ ਸੱਚੀ ਨੂੰ ਪਾਲਿਆ ਬਾਰਡ ਮਾਤਾ ਪੋਰਾ ਤੋਂ ਬੱਚਾ ਪੜਾਈ ਜਿਹੜੀ ਸੀ ਉਸ ਸਰਫ ਏਜੰਸੀ ਮੋਰਾ ਨੇ ਬੜੇ ਉਤਕੋਗ ਕੇ ਇਸ ਬੱਚੀ ਨੂੰ ਪੜਾਈ ਕਰਵਾਈ ਪਰਿਵਾਰ ਦਾ ਬਹੁਤ ਕੋਸ਼ਿਸ਼ ਕੀਤੀ ਨਾ ਔਰ ਇਸ ਬੱਚੀ ਦੇ ਦਾ ਵਾਸਤੇ ਜਿਹੜੀ ਪੀ ਸੰਗਤ ਨੂੰ ਸਵਾਰ ਜਾਂਸੀ ਬੋਰਾ ਨੇ ਕੀਤੀ ਸੀ ਉਤੇ ਤਹਿਤ ਇਸ ਦੇ ਦੀ ਸ਼ੁਰੂ ਕਰਨਾ ਚਾਹੁੰਦਾ ਕਿ ਸਰਦਾਰ ਜਾਸ ਸਿੰਘ ਜੀ ਜਿਹੜਾ ਬਲਕਿ ਜੁਰਨੇ ਦਾ ਸੀਮਨ ਤੂ ਸੋ ਇਸ ਪ੍ਰਤੀ ਦਾ ਰਿਆਸਤ ਤੋਂ ਜੇਨਰਲ ਸਿਮਰਦਿਤ ਕੋ ਇਹ ਬੱਚੀ ਨਾਲ ਬੈਠੀ ਹੋਈ ਹੈ ਤੇ ਜਦ ਇਹ ਪੋਸਟ ਸੋਸ਼ਲ ਮੀਡੀਆ ਤੇ ਪਈ ਤੇ ਬਹੁਤ ਸਾਰੇ ਸੰਗਤ ਜੀ ਦੀ ਇਸ ਕੀ ਪ੍ਰਵਾਹ ਦੀ ਸਹਾਇਤਾ ਕਰਨ ਵਾਸਤੇ ਅਭਿrai ਕਿਉਂਕਿ ਇਹ ਯਾਰਾ ਬਹੁਤ ਐਸੇ ਪਰਿਵਾਰ ਨੇ ਤੇ ਜਿਹੜੇ ਗੋਮਨਾਰੀ ਵਿੱਚ ਜੀ ਰਹੇ ਨੇ ਕਿ ਜੀਨਾ ਦੇ ਇੱਕ ਸੇਵਾ ਬਾਰੇ ਇਸ ਦਾ ਸ਼ਬਾਰੇ ਬਹੁਤ ਨੂੰ ਪਤਾ ਸਾਨੂੰ ਵੀ ਦੇਸੀ ਪਤਾ ਪਰ ਜਦ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਐਸੇ ਵੀ ਪਰਿਵਾਰ ਦੇ ਪੁੱਤ ਰਾਜ ਪਟਾਲੇ ਦੇ ਗੁਰਮੀ ਮਹਾਦੇ ਦੇ ਕੇ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਏ ਪਰ ਪਰਿਵਾਰ ਵੱਲੋਂ ਬੜੀ ਜਿੰਮਰਤ ਸਹਿਰ ਸਤਾਂਤਾਂਤ ਬਾਤ ਕਰਦੇ ਆ ਉਹ ਇੱਕ ਤਕੀਲ ਕੀਤੇ ਜਾਂਦੀ ਹੈ ਦੇਖੀ ਕੀਤੇ ਜਾਂਦੀ ਹੈ ਕਿ ਬੱਚੀ ਦੇ ਵਿਆਹ ਕਰਜਾਂ ਵਾਸਤੇ ਸੰਕਟ ਨੇ ਬਹੁਤ ਸਹਾਇਤਾ ਕੀਤੀ ਹੈ ਸਾਰੇ ਪ੍ਰਬੰਧ ਬੱਚੀ ਦੇ ਵਿਆਹ ਕਾਰਜਾਂ ਦੇ ਹੋ ਚੁੱਕੇ ਨੇ ਸੰਗਤ ਨੂੰ ਬੇਨਤੀ ਹੈ ਕਿ ਉਹਨਾਂ ਪਰਿਵਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਜਿਹੜੀ ਹੈ ਪਰਿਵਾਰ ਬੱਚੇ ਦੇ ਵਿਆਹ ਕਾਰਜਾਂ ਵਾਸਤੇ ਲੋੜੀਂਦੀ ਨਹੀਂ ਹੈ ਕੋਈ ਵੀ ਸਹਾਇਤਾ ਇਸ ਵੀ ਨਹੀਂ ਚਾਹੀਦੀ ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਤ ਦੇ ਤੋਂ ਕੋਈ ਸਹੀ ਵਰਗ ਸੰਗਤ ਤੇ ਕੋਈ ਸਹਾਇਤਾ ਚਾਹੀਦੀ ਹੋਵੇਗੀ ਏ ਉਸਨ ਗਤੂ ਬੈਂਕੀ ਤੋਂ ਕਰਤੀ ਜਾਏਗੀ ਇਹ ਸਾਰੇ ਦੀ ਸਾਰੇ ਸੇਵਾ ਜੋਰ ਸੋਸਾਇਟੀ ਯੂਕੇ ਦੇ ਵੱਲੋਂ ਇਹ ਸਾਰੇ ਸੇਵਾ 12 ਫਰਵਰੀ ਤੋਂ ਪਰਹੀ ਤੇ ਜਾ ਕੇ ਰਾਜਾ ਦਿੱਤੀ ਗਈ ਹੈ ਫਿਰ ਵੀ ਸਾਰਾ ਖਾਲਸਾ ਪੰਥ ਸਰਦਾਰ ਪ੍ਰਜਾਣ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਤੁਪ ਜਾ ਦੇਸੀ ਆ ਕਿ ਉਹਨਾਂ ਨੂੰ ਵੇੜਿਆ ਉਹ ਸਾਰਾ ਵਾਲਤਾ ਦਾ ਜੋ 1978 ਵਿੜੇ ਕੋਇਆ 1978 ਤੋਂ ਬਾਅਦ ਹੋਇਆ ਜਿਉ ਜੋ ਤਸ਼ੱਦਦ ਇਹਨਾਂ ਉੱਤੇ ਹੋਇਆ ਜੋ ਜੋ ਨੁਕਸਾਨ ਇਹਨਾਂ ਪਰਿਵਾਰ ਦਾ ਪ੍ਰੋਪਰਟੀ ਦਾ ਨੁਕਸਾਨ ਜਿਹੜਾ ਹੋਇਆ ਤੇ ਉਹ ਸਾਰੀ ਬਾਤਾਂ ਦਾ ਬਾਤ ਕੀ ਜਿਹਨਾਂ ਦੇ ਪਾਸੋਂ ਸੁਣੀ ਹੈ ਮਨ ਨੂੰ ਬਹੁਤ ਦੁੱਖੀ ਲੱਗੇ ਕਿ ਐਸੇ ਸੰਵਰਸ਼ੀ ਪਰਿਵਾਰ ਜਿਨ੍ਹਾਂ ਦੇ ਪੁੱਸਤਾ ਤਸ਼ੱਦਦ ਚੱਲਿਆ ਹੋਵੇ ਜਿਨ੍ਹਾਂ ਨੇ ਆਪਣਾ ਨੁਕਸਾਨ ਸਿੱਖ ਸੰਗਤ ਵਿੱਚ ਕਰਵਾਇਆ ਹੋਵੇ ਤੇ ਉਹ ਪਰਿਵਾਰ ਸਾਡੇ ਸਾਹ ਦੇ ਨਜ਼ਰ ਤੋਂ ਹੁਣ ਤੱਕ ਅਣਗੌਲੇ ਨੇ اور سوشل اس خوارد، خوارد تک کی ہے دینا دینا کر کے اس تک اور بابا جی جبو والیا جو شروع, اس دینا بلے بلے شروع دینا ہی اس پروارے ہوئے شروع ہی پروار بنا کے دیکھتی سہایتا گئی ہے اور پینشن ہر مہینے جی سہایتا ہے سردار کی بچی نہیں یہوار کی بچی ہے یہ پنت کی بچی ہے ست گرو کرن اس بچی نرستی کے سارے سکھ پردان کرو جی کا خالص